ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਾਖੜਾ ਨੰਗਲ ਡੈਮ ਵਿੱਚੋਂ ਕੁਝ ਹੀ ਹਿੱਸਾ ਪਾਣੀ ਦਾ ਦਰਿਆਵਾਂ ਵੱਲ ਛੱਡਿਆ ਗਿਆ ਤੇ ਤੁਸੀਂ ਦੇਖਿਆ ਪੰਜਾਬ ਦੇ ਕਿੰਨੇ ਬੁਰੇ ਹਾਲਾਤ ਬਣ ਗਏ। ਕੀ ਤੁਸੀਂ ਕਦੇ ਸੋਚਿਆ ਹੈ ਜੇ ਰੱਬ ਨਾ ਕਰੇ ਭਾਖਰਾ ਨੰਗਲ ਡੈਮ ਟੁੱਟ ਜਾਏ ਤੇ ਕਿਹੋ ਜਿਹੇ ਹਾਲਾਤ ਹੋ ਜਾਣਗੇ? ਜੋ ਡੈਮ ਆਪਣੀ ਜ਼ਰੂਰਤ ਲਈ ਆਪਾਂ ਆਪ ਬਣਾਏ ਨੇ, ਜੇਕਰ ਉਹੀ ਡੈਮ ਆਪਾਂ ਨੂੰ ਤਬਾਹ ਕਰ ਦੇਣ। ਇਹ ਡੈਮ ਪਾਣੀ ਤੋਂ ਲੈ ਕੇ ਬਿਜਲੀ ਤੱਕ ਦੀ ਜ਼ਰੂਰਤ ਨੂੰ ਪੂਰੀ ਕਰਦਾ ਹੈ। ਜਿਵੇਂ ਜਿਵੇਂ ਇਹ ਡੈਮ ਪੁਰਾਣਾ ਹੁੰਦਾ ਜਾ ਰਿਹਾ ਹੈ, ਉਵੇਂ ਉਵੇਂ ਲੋਕਾਂ ਦਾ ਖਤਰਾ ਵੱਧਦਾ ਜਾ ਰਿਹਾ ਹੈ। ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਅਗਰ ਇਹ ਭਾਖਰਾ ਨੰਗਲ ਡੈਮ ਰੱਬ ਨਾ ਕਰੇ ਟੁੱਟ ਜਾਂਦਾ ਹੈ ਤਾਂ ਕਿਹੜੇ-ਕਿਹੜੇ ਹਿੱਸੇ ਪ੍ਰਭਾਵਿਤ ਹੋਣਗੇ ਅਤੇ ਕਿਹੜਾ-ਕਿਹੜਾ ਦੇਸ਼ ਪ੍ਰਭਾਵਿਤ ਹੋਵੇਗਾ ਅਤੇ ਲੋਕਾਂ ਦੇ ਜਿਹੜੇ ਹਾਲਾਤ ਹੋਣਗੇ ਉਹ ਕੀ ਬਣ ਜਾਣਗੇ। ਤਾਂ ਚਲੋ ਇਹ ਵੀਡੀਓ ਸ਼ੁਰੂ ਕਰਦੇ ਹਾਂ। ਭਾਖਰਾ ਨੰਗਲ ਡੈਮ ਨਾਮ ਤਾਂ ਇੱਕ ਸੁਣਨ ਨੂੰ ਮਿਲਦਾ ਹੈ, ਬਟ ਜਿਹੜਾ ਕਿ ਭਾਖਰਾ ਨੰਗਲ ਡੈਮ ਹੈ ਇਹ ਦੋ ਡੈਮ ਹਨ। ਇੱਕ ਡੈਮ ਹੈ ਭਾਖੜਾ ਅਤੇ ਇੱਕ ਡੈਮ ਹੈ ਨੰਗਲ। ਜਦੋਂ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਹੜ੍ਹ ਆਉਂਦੇ ਨੇ, ਜਿਵੇਂ ਕਿ ਹੁਣ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਹੁਤ ਹੀ ਵੱਡੀ ਮਾਤਰਾ ਦੇ ਵਿੱਚ ਹੜ੍ਹ ਆਇਆ ਹੋਇਆ ਹੈ, ਪਾਣੀ ਆਇਆ ਹੋਇਆ ਹੈ, ਉਹਦੇ ਨਾਲ ਕਿਸ ਤਰ੍ਹਾਂ ਦੀ ਤਬਾਹੀ ਮੱਚਦੀ ਹੈ ਇਹ ਸਭ ਤਾਂ ਆਪਾਂ ਨੂੰ ਦੇਖਣ ਨੂੰ ਮਿਲ ਹੀ ਗਿਆ ਹੈ, ਜੋ ਕਿ ਪੰਜਾਬ ਦਾ ਬਹੁਤ ਬੁਰਾ ਹਾਲ ਹੋਇਆ। ਆਪਾਂ ਦੇਖਿਆ ਕਈ ਲੋਕਾਂ ਦੇ ਘਰ ਰੁੜ ਗਏ, ਲੱਖਾਂ ਏਕੜ ਫਸਲਾਂ ਜਿਹੜੀਆਂ ਕਿ ਖਰਾਬ ਹੋ ਚੁੱਕੀਆਂ ਨੇ, ਕਿੰਨੇ ਹੀ ਪਿੰਡ ਤਬਾਹ ਹੋ ਚੁੱਕੇ ਨੇ। ਜੇਕਰ ਇਹੀ ਹੜ੍ਹ ਕਿਸੇ ਡੈਮ ਦੇ ਟੁੱਟਣ ਨਾਲ ਆਉਣ ਤਾਂ ਨਤੀਜੇ ਕੁਝ ਹੋਰ ਹੀ ਹੋਣਗੇ। ਇੰਡੀਆ ਦੇ ਵਿੱਚ ਕੁੱਲ ਮਿਲਾ ਕੇ ਤਿੰਨ ਹਜ਼ਾਰ ਛੋਟੇ ਤੋਂ ਵੱਡੇ ਡੈਮ ਨੇ ਜੋ ਸਾਲਾਂ ਤੋਂ ਸਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਆ ਰਹੇ ਨੇ ਤੇ ਇਹਨਾਂ ਦੇ ਵਿੱਚੋਂ ਹੀ ਇੱਕ ਡੈਮ ਹੈ ਭਾਖਰਾ ਨੰਗਲ ਡੈਮ। ਵੈਸੇ ਤਾਂ ਇਹ ਦੋ ਡੈਮ ਨੇ, ਪਰ ਇਹ ਇੱਕ ਹੀ ਪਰਿਯੋਜਨਾ ਦਾ ਹਿੱਸਾ ਨੇ, ਇਹ ਇੱਕ ਹੀ ਇਨਫਰਾਸਟ੍ਰਕਚਰ ਦੇ ਉੱਤੇ ਕੰਮ ਕਰ ਰਹੇ ਨੇ। ਇਸ ਦਾ ਨਿਰਮਾਣ ਦੇਸ਼ ਆਜ਼ਾਦ ਹੋਣ ਤੋਂ ਇੱਕ ਸਾਲ ਬਾਅਦ ਯਾਨੀ ਕਿ ਉੱਨੀ ਸੌ ਅਠਤਾਲੀ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ। ਉੱਨੀ ਸੌ ਤਰੇਹਠ ਦੇ ਵਿੱਚ ਇਹ ਡੈਮ ਬਣ ਕੇ ਤਿਆਰ ਹੋ ਗਿਆ ਸੀ। ਉੱਨੀ ਸੌ ਸੱਤਰ ਦੇ ਵਿੱਚ ਡੈਮ ਪੂਰੀ ਤਰ੍ਹਾਂ ਕੰਮ ਕਰਨ ਲੱਗ ਪਿਆ ਸੀ। ਇੰਡੀਆ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਬਾਈ ਅਕਤੂਬਰ ਉੱਨੀ ਸੌ ਤਰੇਹਠ ਨੂੰ ਇਸ ਡੈਮ ਦਾ ਉਦਘਾਟਨ ਕਰਦੇ ਨੇ। ਉਹਨਾਂ ਨੇ ਇਸ ਡੈਮ ਨਾਲ ਇੰਡੀਆ ਦੀਆਂ ਕਈ ਮੁਸ਼ਕਲਾਂ ਹੱਲ ਕਰਨ ਦਾ ਵਾਅਦਾ ਕੀਤਾ ਸੀ। ਉਦੋਂ ਤੋਂ ਲੈ ਕੇ ਹੁਣ ਦੋ ਹਜ਼ਾਰ ਪੱਚੀ ਤੱਕ ਇਹ ਡੈਮ ਵਧੀਆ ਚੱਲਦਾ ਆ ਰਿਹਾ ਹੈ। ਇਹ ਡੈਮ ਇਕਤਾਲੀ ਹਜ਼ਾਰ ਏਕੜ ਦੇ ਵਿੱਚ ਫੈਲਿਆ ਹੋਇਆ ਡੈਮ ਹੈ। ਇਹ ਡੈਮ ਪੰਜਾਬ, ਹਰਿਆਣਾ, ਚੰਡੀਗੜ੍ਹ ਅਤੇ ਰਾਜਸਥਾਨ ਦੇ ਤਕਰੀਬਨ ਤੇਰਾਂ ਲੱਖ ਪੰਜਾਹ ਹਜ਼ਾਰ ਘਰਾਂ ਨੂੰ ਅੱਜ ਤੱਕ ਬਿਜਲੀ ਪਹੁੰਚਾ ਰਿਹਾ ਹੈ। ਜੇਕਰ ਪਾਣੀ ਦੀ ਗੱਲ ਕਰੀਏ ਤਾਂ ਇਹ ਡੈਮ ਦਿੱਲੀ, ਹਰਿਆਣਾ, ਪੰਜਾਬ ਦੀ ਤਕਰੀਬਨ ਇੱਕ ਕਰੋੜ ਏਕੜ ਵਿੱਚ ਫੈਲੀ ਹੋਈ ਫਸਲ ਨੂੰ ਪਾਣੀ ਪਹੁੰਚਾ ਰਿਹਾ ਹੈ। ਇਸ ਤੋਂ ਹੀ ਦੇਖਣ ਨੂੰ ਮਿਲਦਾ ਹੈ ਇਸ ਨੂੰ ਬਿਜਲੀ ਅਤੇ ਪਾਣੀ ਦੀ ਸਿੰਚਾਈ ਨੂੰ ਮੁੱਖ ਰੱਖਦਿਆਂ ਬਣਾਇਆ ਗਿਆ ਹੈ। ਭਾਖੜਾ ਅਤੇ ਨੰਗਲ ਡੈਮ ਇਹ ਪੰਜਾਬ ਐਂਡ ਹਰਿਆਣਾ ਦੇ ਬਾਰਡਰ ਤੇ ਬਣੇ ਹੋਏ ਨੇ। ਭਾਖੜਾ ਹਿਮਾਚਲ ਦੇ ਬਿਲਾਸਪੁਰ ਇਲਾਕੇ ਦੇ ਭਾਖੜਾ ਪਿੰਡ ਵਿੱਚ ਸਤਲੁਜ ਦਰਿਆ ਦੇ ਉੱਪਰ ਬਣਿਆ ਹੋਇਆ ਹੈ ਅਤੇ ਨੰਗਲ ਇਸ ਤੋਂ ਦਸ ਕਿਲੋਮੀਟਰ ਦੂਰ ਪੰਜਾਬ ਦੇ ਨੰਗਲ ਵਿੱਚ ਬਣਿਆ ਹੋਇਆ ਹੈ। ਭਾਖੜਾ ਡੈਮ ਨੂੰ ਨੰਗਲ ਡੈਮ ਤੋਂ ਉਚਾਈ ਤੇ ਬਣਾਇਆ ਗਿਆ ਹੈ ਤੇ ਭਾਖੜਾ ਡੈਮ ਦਾ ਸਾਰਾ ਪਾਣੀ ਨੰਗਲ ਡੈਮ ਦੇ ਵਿੱਚ ਦੀ ਲੰਘ ਕੇ ਜਾਂਦਾ ਹੈ ਤੇ ਨੰਗਲ ਡੈਮ ਪਾਣੀ ਦੇ ਵਹਾਅ ਨੂੰ ਘੱਟ ਕਰਦਾ ਹੈ।
ਜੇ ਦੇਖਿਆ ਜਾਏ ਤਾਂ ਆਪਾਂ ਆਪਣੇ ਜਿਹੜੇ ਡੈਮ ਦੇ ਸਟਰਕਚਰ ਨੂੰ ਮੋਟਾ-ਮੋਟਾ ਸਮਝ ਲਿਆ ਹੈ ਤੇ ਹੁਣ ਆਪਾਂ ਆਪਣੇ ਕੁਐਸਚਨ ਦੇ ਉੱਪਰ ਆਈਏ। ਜੇਕਰ ਭਾਖੜਾ ਨੂੰ ਕਿਸੇ ਦੁਰਘਟਨਾ ਕਾਰਨ ਨੁਕਸਾਨ ਹੋ ਜਾਂਦਾ ਹੈ ਤੇ Nangal Dam ਉਸਦੇ ਸਾਰੇ ਪਾਣੀ ਨੂੰ ਸੰਭਾਲਣ ਦੀ ਸ਼ਕਤੀ ਰੱਖਦਾ ਹੈ। ਪਰ ਜਿਹੜਾ Nangal Dam ਹੈ ਉਹ ਭਾਖੜਾ ਡੈਮ ਨਾਲੋਂ ਵੱਧ ਸ਼ਕਤੀਸ਼ਾਲੀ ਨਹੀਂ ਹੈ। ਤੇ ਇਸ ਦੀ ਜੋ ਕੰਧ ਹੈ, ਜੋ ਇਸ ਦੀ ਉਚਾਈ ਹੈ ਦੋ ਸੌ ਛੱਬੀ ਮੀਟਰ ਹੈ, ਇਹ ਦੋ ਸੌ ਛੱਬੀ ਮੀਟਰ ਉੱਚਾ ਡੈਮ ਹੈ। ਤੇ ਇਸ ਦੀ ਕੰਧ ਦੀ ਜਿਹੜੀ ਕਿ ਲੰਬਾਈ ਹੈ ਪੰਜ ਸੌ ਵੀਹ ਮੀਟਰ ਇਸ ਦੀ ਕੰਧ ਦੀ ਲੰਬਾਈ ਹੈ ਤੇ ਇਸ ਦੀ ਜੋ ਚੌੜਾਈ ਹੈ ਨੌ ਪੁਆਇੰਟ ਇੱਕ ਮੀਟਰ ਇਸ ਦੀ ਚੌੜਾਈ ਹੈ। ਤੇ ਇਹ ਇੰਡੀਆ ਦਾ ਦੂਜਾ ਸਭ ਤੋਂ ਵੱਡਾ ਡੈਮ ਹੈ। ਇਹ ਗੋਬਿੰਦ ਸਾਗਰ ਝੀਲ ਦੇ ਪਾਣੀ ਨੂੰ ਰੋਕਦਾ ਹੈ। ਗੋਬਿੰਦ ਸਾਗਰ ਆਪਣੇ ਦਸਵੇਂ ਸਿੱਖਾਂ ਦੇ ਦਸਵੇਂ ਗੁਰੂ ਦੇ ਨਾਮ ਨੂੰ ਮੁੱਖ ਰੱਖਦਿਆਂ ਇਸ ਝੀਲ ਦਾ ਨਾਮ ਗੋਬਿੰਦ ਸਾਗਰ ਰੱਖਿਆ ਗਿਆ ਹੈ, ਜੋ ਕਿ ਇੱਕ ਹਿਮਾਚਲ ਪ੍ਰਦੇਸ਼ ਦੇ ਇਲਾਕੇ ਵਿੱਚ ਸਥਿਤ ਹੈ। ਸਾਲ ਦੋ ਹਜ਼ਾਰ ਨੌ ਤੋਂ ਸੁਰੱਖਿਆ ਦੇ ਕੁਝ ਕਾਰਨਾਂ ਕਰਕੇ ਪਬਲਿਕ ਦਾ ਉੱਥੇ ਜਾਣਾ ਬੰਦ ਕਰ ਦਿੱਤਾ ਸੀ। ਭਾਖੜਾ ਡੈਮ ਦੇ ਉੱਪਰ ਜਿਹੜੀ ਕਿ ਪਬਲਿਕ ਹੈ, ਆਮ ਪਬਲਿਕ, ਉਹ ਨਹੀਂ ਜਾ ਸਕਦੀ, ਕਿਉਂਕਿ ਇਹ ਡੈਮ ਬਹੁਤ ਉੱਚਾ ਡੈਮ ਹੈ। ਇਸ ਦੇ ਉੱਪਰ ਆਮ ਪਬਲਿਕ ਨੂੰ ਜਾਣ ਲਈ ਖਤਰਾ ਹੈ ਅਤੇ ਇਸ ਦੇ ਉੱਪਰ ਆਰਮੀ ਵੀ ਤੈਨਾਤ ਹੁੰਦੀ ਹੈ। ਇਸ ਦੇ ਆਸੇ-ਪਾਸੇ ਵੀ ਬਹੁਤ ਜ਼ਿਆਦਾ ਸਿਕਿਉਰਿਟੀ ਰੱਖੀ ਹੁੰਦੀ ਹੈ ਅਤੇ ਪੁਲਿਸ ਅਫਸਰ ਅਤੇ ਆਰਮੀ ਉੱਥੇ ਹਮੇਸ਼ਾ ਤੈਨਾਤ ਰਹਿੰਦੀ ਹੈ। ਹੁਣ ਆਪਾਂ ਮੁੱਦੇ ਦੀ ਗੱਲ ਤੇ ਆਉਂਦੇ ਹਾਂ ਕਿ ਜੇਕਰ ਇਹ ਡੈਮ ਜਿਹੜਾ ਕਿ ਟੁੱਟ ਜਾਂਦਾ ਹੈ, ਵੈਸੇ ਤਾਂ ਭਾਖੜਾ ਅਤੇ Nangal Dam ਦਾ ਟੁੱਟਣਾ ਨਾਮੁਮਕਿਨ ਹੈ, ਪਰ ਕੋਈ ਵੀ ਮੁਸੀਬਤ ਆਉਣ ਤੋਂ ਪਹਿਲਾਂ ਦੱਸਦੀ ਨਹੀਂ। ਜੇਕਰ ਇਹ ਦੋਵੇਂ ਡੈਮ ਟੁੱਟ ਜਾਂਦੇ ਨੇ ਤਾਂ ਇਹੋ ਜਿਹੀ ਤਬਾਹੀ ਹੋਵੇਗੀ ਜੋ ਆਪਾਂ ਕਦੇ ਸੋਚ ਵੀ ਨਹੀਂ ਸਕਦੇ। ਹਰਿਆਣਾ, ਪੰਜਾਬ ਅਤੇ ਰਾਜਸਥਾਨ ਦੇ ਕਈ ਹਿੱਸਿਆਂ ਵਿੱਚ ਪਹਿਲਾਂ ਪਾਣੀ ਆਏਗਾ ਅਤੇ ਇਹ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੋਵੇਗਾ ਅਤੇ ਪਾਕਿਸਤਾਨ ਦੇ ਵੀ ਹਰੇਕ ਚੀਜ਼ ਨੂੰ ਵਹਾ ਕੇ ਲਿਜਾਣ ਦੀ ਇਹ ਸ਼ਕਤੀ ਰੱਖਦਾ ਹੈ ਅਤੇ ਲੱਖਾਂ ਲੋਕ ਇਸ ਦੇ ਵਿੱਚ ਮਾਰੇ ਜਾਣਗੇ ਅਤੇ ਬਿਜਲੀ ਦੀ ਕਮੀ ਤੇ ਅਲੱਗ ਗੱਲ ਹੈ। ਦਸ ਦਸ ਫੁੱਟ ਪਾਣੀ ਜਿਹੜਾ ਕਿ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਵਿੱਚ ਆ ਸਕਦਾ ਹੈ ਅਤੇ ਜਿਹੜੀ ਜ਼ਮੀਨ ਤੇ ਇਹ ਹੜ੍ਹ ਆਉਣਗੇ, ਸਾਲਾਂ ਤੱਕ ਉਹ ਜ਼ਮੀਨ ਤੇ ਕੋਈ ਖੇਤੀ ਨਹੀਂ ਹੋ ਸਕਦੀ। ਜੇਕਰ ਦੇਖੀਏ ਤਾਂ ਇਹ ਤਬਾਹੀ ਪਰਮਾਣੂ ਬੰਬ ਨਾਲੋਂ ਜ਼ਿਆਦਾ ਖਤਰਨਾਕ ਹੋਵੇਗੀ। ਜੇ ਰੱਬ ਨਾ ਕਰੇ ਇਹ ਡੈਮ ਟੁੱਟ ਜਾਂਦਾ ਹੈ ਤਾਂ ਇੰਡੀਆ ਦੀ ਕਾਫੀ ਆਬਾਦੀ ਘਟ ਜਾਵੇਗੀ ਅਤੇ ਜਿਹੜੀ ਇਕੋਨਮੀ ਹੈ ਉਸ ਦੇ ਉੱਪਰ ਵੀ ਬਹੁਤ ਵੱਡਾ ਅਸਰ ਪਵੇਗਾ। ਜੇ ਹੁਣ ਤੁਹਾਨੂੰ ਸਿੱਧੇ ਸ਼ਬਦਾਂ ਵਿੱਚ ਦੱਸੀਏ ਤੇ ਪੰਜਾਬ ਅਤੇ ਹਰਿਆਣਾ, ਰਾਜਸਥਾਨ ਸਮੇਤ ਅੱਧਾ ਪਾਕਿਸਤਾਨ ਇਸ ਪਾਣੀ ਦੀ ਲਪੇਟ ਦੇ ਵਿੱਚ ਆਏਗਾ ਅਤੇ ਡੁੱਬ ਜਾਏਗਾ। ਤੇ ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਕਰੋ ਕਿ ਇਹੋ ਜਿਹੀ ਮੁਸੀਬਤ ਨਾ ਆਵੇ। ਤੁਹਾਡੇ ਸਾਰਿਆਂ ਦਾ ਇਸ ਵੀਡੀਓ ਨੂੰ ਵੇਖਣ ਲਈ ਧੰਨਵਾਦ। ਇੱਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਨੂੰ ਕਰ ਲਓ ਔਨ। ਧੰਨਵਾਦ।